ਉਦਾਸੀ ਬਾਣਾ ਉਤਾਰਿਆ ਸੀ ਤੇ ਉਦਾਸੀ ਬਾਣਾ ਉਤਾਰ ਕਰਕੇ ਬਾਬਾ ਸ਼੍ਰੀ ਚੰਦ ਜੀ ਦੀ ਝੋਲੀ ਵਿੱਚ ਪਾਇਆ ਸੀ। ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ, ਸਾਨੂੰ ਗੁਰੂ ਪਿਤਾ ਨੇ ਬਚਨ ਕੀਤਾ ਸੀ, ਅੱਜ ਤੁਹਾਨੂੰ ਦੇ ਚੱਲੇ ਆ ਤੇ ਸਮਾਂ ਆਉਣ ਤੇ ਤੁਹਾਡੇ ਤੋਂ ਇਹ ਬਾਣਾ ਅਸੀਂ ਵਾਪਸ ਵੀ ਲਵਾਂਗੇ ਪ੍ਰਚਾਰ ਵਾਸਤੇ। ਕਈ ਲੋਕ ਕਹਿੰਦੇ ਉਦਾਸੀ ਬਾਣਾ ਬਾਹਰੋਂ ਆਇਆ, ਪਰ ਕਰਤਾਰਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਉਦਾਸੀ ਬਾਣਾ ਦਿੱਤਾ। ਤੇ ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ, ਸਾਨੂੰ ਗੁਰੂ ਪਿਤਾ ਨੇ ਫਰਮਾਨ ਕੀਤਾ ਕਿ ਸਮਾਂ ਆਉਣ ਤੇ ਇਹ ਬਾਣਾ ਲੈ ਕੇ ਫਿਰ ਪੰਥ ਦਾ ਪ੍ਰਚਾਰ ਕਰਨ ਲਈ ਜਾਵਾਂਗੇ। ਉਹ ਸਮਾਂ ਆ ਗਿਆ। ਬਾਬਾ ਗੁਰਦਿੱਤਾ ਜੀ ਆਏ ਨੇ। ਇਹਨਾਂ ਦਾ ਚਿਹਰਾ ਬਿਲਕੁਲ ਗੁਰੂ ਨਾਨਕ ਸਾਹਿਬ ਦੇ ਨਾਲ ਮਿਲਦਾ ਹੈ ਤੇ ਇਹਨਾਂ ਦਾ ਵਿਵਾਹ ਵੀ ਬਟਾਲੇ ਹੋਇਆ ਹੈ, ਸਾਡੇ ਗੁਰੂ ਪਿਤਾ ਦਾ ਵਿਵਾਹ ਵੀ ਬਟਾਲੇ ਹੋਇਆ ਹੈ। ਇਹ